ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਜਣੇ ਮੇਰੀ ਇਸ ਵੀਡੀਓ ਨੂੰ ਵੇਖ ਰਹੇ ਆ, ਮੇਰੇ ਵੀਰ, ਮੇਰੀ ਭੈਣਾਂ, ਮੇਰੇ ਬਜ਼ੁਰਗ, ਸਾਰਿਆਂ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਆ, ਸਾਰੇ ਜਣੇ ਜ਼ਰੂਰ ਧਿਆਨ ਦੇਣਾ। ਸਾਡੇ ਨਗਰ ਮਹਿਤਾਬਗੜ੍ਹ ਦੇ ਵਿੱਚ ਜਿੱਥੇ ਸਰਕਾਰੀ ਸਕੂਲ ਦੇ ਬਾਹਰ ਕੂੜੇ ਦਾ ਢੇਰ ਲੱਗਿਆ, ਇੱਥੋਂ ਦੇ ਨਗਰ ਦੇ ਮੋਹਤਬਰ ਬੰਦੇ ਦੇ ਕਈ ਐਮਸੀਆਂ ਦੇ ਧਿਆਨ 'ਚ ਮੈਂ ਕਈ ਵਾਰੀ ਗੱਲਾਂ ਲਿਆਂਦੀਆਂ, ਪਰ ਉੱਥੋਂ ਕੂੜੇ ਦਾ ਢੇਰ ਵੀ ਨਹੀਂ ਜਿਹੜਾ ਚੁਕਵਾਇਆ ਨਹੀਂ ਜਾ ਰਿਹਾ। ਉੱਤੋਂ ਹੋਰ ਦੇਖੋ, ਆਹ ਥੋੜ੍ਹੇ ਦਿਨ ਪਹਿਲਾਂ ਨਾ ਕੋਈ ਸਕੂਲ ਦੇ ਵਿੱਚ ਉੱਥੇ ਕੋਈ ਪ੍ਰੋਗਰਾਮ ਕਰਵਾਇਆ ਉਹਨਾਂ ਨੇ ਬੱਚਿਆਂ ਦਾ, ਸਕੂਲ ਦੇ ਸ਼ਾਇਦ ਮੇਰੇ ਖਿਆਲ ਬੱਚੇ ਪਹਿਲੀ ਤੋਂ ਲੈ ਕੇ ਪੰਜਵੀਂ ਕਲਾਸ ਦੇ ਬੱਚੇ ਦਾ ਰਿਜ਼ਲਟ ਸੀਗਾ ਉਸ ਦਿਨ, ਜਿਹੜਾ ਫੰਕਸ਼ਨ ਕਰਵਾਉਂਦੇ ਹੁੰਦੇ ਆ। ਉਹਨਾਂ ਨੇ ਬਾ ਵਧੀਆ ਸਾਊਂਡ ਸਪੀਕਰ ਲਵਾ ਕੇ ਨਾ ਜਿਹੜਾ ਪ੍ਰੋਗਰਾਮ ਆਪਣਾ ਕਰਾਇਆ, ਪਾਰਟੀ ਵਾਂਗੂ ਇੱਕ ਇੰਜੋਏ ਕੀਤਾ ਬੱਚਿਆਂ ਨੂੰ। ਉਹਦੇ ਵਿੱਚ ਖੁਦ ਟੀਚਰ ਸਾਰੇ ਕੋਲ ਖੜ੍ਹੇ ਆ, ਮੈਡਮਾਂ ਕੋਲ ਖੜ੍ਹੀਆਂ ਉਹਨਾਂ ਦੀਆਂ, ਸਾਰੇ ਕੋਲ ਖੜ੍ਹੇ ਆ, ਪ੍ਰਿੰਸੀਪਲ ਸਾਰੇ ਖੜ੍ਹੇ ਆ ਨਾਲ ਸਾਰੇ ਟੀਚਰ। ਉੱਥੇ ਬੱਚਿਆਂ ਨੂੰ ਜਿਹੜੇ, ਮੈਂ ਅਕਸਰ ਇਹ ਗੱਲ ਸਾਰੇ ਭੈਣ ਭਰਾਵਾਂ ਨੂੰ ਅੱਗੇ ਕਹਿੰਦਾ ਵਾਂ ਕਿ ਭਰਾਵੋ, ਤੁਹਾਡੇ ਬੱਚੇ ਕੀ ਕਰਦੇ ਆ, ਕਿਹੋ ਜਿਹੀ ਸੰਗਤ 'ਚ ਬੈਠਦੇ ਉੱਠਦੇ ਆ, ਉਹਨਾਂ ਦੀ ਕਿੱਦਾਂ ਦੀ ਬੋਲੀ ਆ, ਉਹ 'ਤੇ ਜ਼ਰੂਰ ਧਿਆਨ ਦਿਆ ਕਰੋ ਕਿ ਸਾਡਾ ਬੱਚਾ ਕਿਹੜੀ ਸੰਗਤ ਦੇ ਵਿੱਚ ਪੈ ਰਿਹਾ। ਮੈਂ ਅਕਸਰ ਕਹਿੰਦਾ ਰਹਿੰਦਾ ਕਿ ਛੋਟੀਆਂ ਬੱਚੀਆਂ ਨੂੰ, ਜਿਹੜੀਆਂ ਪੰਜ ਸਾਲ, ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ ਦੇ ਬੱਚੀਆਂ ਜਿਹੜੀ ਸਾਡੀਆਂ, ਉਹਨਾਂ ਦਾ ਜ਼ਰੂਰ ਧਿਆਨ ਦਿਆ ਕਰੋ ਕਿ ਉਹ ਨੈੱਟ 'ਤੇ ਕੀ ਦੇਖ ਰਹੀਆਂ। ਕੋਈ ਨਚਾਰ ਪੁਣੇ ਨੇ ਜਿਹੜਾ ਨਾ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਸੁੱਟਿਆ। ਕਿੱਥੇ ਇੱਜ਼ਤਾਂ ਦੇ ਰਾਖੇ ਸੀ ਪੰਜਾਬ ਦੇ ਵਿੱਚ, ਚੰਦ ਬੰਦੇ ਜਿਹੜੇ ਹੈਗੇ ਆ ਰਹਿ ਗਏ ਆ ਪੰਜਾਬ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਇੱਜ਼ਤਾਂ ਦੀ ਪਰਵਾਹ ਵਾ, ਨਹੀਂ ਤੇ ਅੱਜ ਕੱਲ੍ਹ ਜ਼ਿਆਦਾਤਰ ਨੈੱਟ ਖੋਲ੍ਹੋ ਸਹੀ, ਕਿੰਨੇ ਨਚਾਰਪੁਣਾ ਚੱਲਦਾ ਪਿਆ ਸੋਸ਼ਲ ਮੀਡੀਆ ਦੇ ਉੱਤੇ। ਮੈਂ ਸਾਰੀਆਂ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪਣੀ ਬੱਚੀਆਂ ਦਾ ਜ਼ਰੂਰ ਧਿਆਨ ਰੱਖਿਆ ਰੱਖਿਆ ਕਰੋ ਕਿ ਜਿਹੜੇ ਗੰਦੇ ਗਾਣੇ ਆ, ਜਿੱਦਾਂ ਨਚਾਰ ਪੁਣੇ, ਇਹਨਾਂ ਨੇ ਸੋਸ਼ਲ ਮੀਡੀਆ ਵੀ ਬਦਨਾਮ ਕੀਤਾ ਪਿਆ ਅਤੇ ਉਹੀ ਮਾੜੀ ਸੰਗਤ ਦਾ ਫਿਰ ਅਸਰ ਪੈਂਦਾ ਅਗਾਂਹ ਬੱਚਿਆਂ 'ਤੇ ਵੀ। ਸਕੂਲ ਦੇ ਵਿੱਚ ਜਿਹੜੇ ਮੈਂ ਫੰਕਸ਼ਨ ਦੀ ਗੱਲ ਕਰਦਾ ਪਿਆ, ਉਹਦੇ ਵਿੱਚ ਕੋਲ ਖੜ੍ਹ ਕੇ ਨਾ ਸਰ ਵੀ, ਜਿਹੜੇ ਪ੍ਰਿੰਸੀਪਲ ਵੀ, ਟੀਚਰ ਵੀ, ਮੈਡਮਾਂ ਵੀ, ਇਹਨਾਂ ਦੇ ਨਾਲ ਕੋਲ ਖੜ੍ਹ ਕੇ ਬੱਚਿਆਂ ਨੂੰ ਪਤਾ ਕਿਹੋ ਜਿਹੇ ਗਾਣੇ 'ਤੇ ਨਚਾ ਰਹੇ। ਇੱਕ ਉਹ ਮੁੰਡੇ ਦਾ ਕਰਨ ਔਜਲਾ ਦਾ ਗਾਣਾ ਹੈ, ਚੁੰਨੀ ਮੇਰੀ ਰੰਗ ਦੇ ਲਲਾਰੀਆ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ ਆ। ਤੁਸੀਂ ਸਕਰੀਨ 'ਤੇ ਸੁਣ ਵੀ ਸਕਦੇ ਹੋ। ਇੱਕ ਇਹ ਹੋ ਗਿਆ। ਉਸ ਤੋਂ ਬਾਅਦ ਇੱਕ ਹੋਰ ਗਾਣੇ ਦੇ ਵਿੱਚ ਛੋਟੇ ਛੋਟੇ ਬੱਚੇ ਦੇ, ਮੈਂ ਤੁਹਾਨੂੰ ਦੱਸਦਾ, ਆਪਾਂ ਜੋ ਬੱਚੇ ਨਾ ਜਿਹੜੇ ਜਿਹੜੇ ਬੱਚੇ ਦੀ ਉਮਰ ਹੈ ਇੱਕ ਕੋਰਾ ਕਾਗਜ਼ ਆ, ਉਸ ਦੇ ਉੱਤੇ ਆਪਾਂ ਜੋ ਲਿਖ ਦਿੱਤਾ ਉਹੀ ਲਿਖਿਆ ਰਹਿਣਾ ਵਾ। ਬੱਚੇ ਦੀ ਸੁਸਾਇਟੀ ਉੱਧਰ ਹੀ ਬਣਨ ਲੱਗ ਜਾਣੀ ਆ, ਉਹਨਾਂ ਨੂੰ ਉਹੀ ਕੁਛ ਨਚਾਰ ਪਾਉਣਾ ਵਧੀਆ ਲੱਗੇ ਲੱਗ ਜਾਣਾ। ਦੂਸਰਾ ਇੱਕ ਗਾਣਾ ਹੋਰ ਤੁਸੀਂ ਸੁਣਿਓ, ਧਿਆਨ ਦਿਓ, ਉਹ ਕੁੜੀ ਨਿਮਰਤ ਖਹਿਰਾ ਦਾ ਗਾਣਾ ਇੱਕ ਆ, ਤੁਸੀਂ ਜ਼ਰੂਰ ਸੁਣਿਓ ਗਾਣਾ, ਸਕਰੀਨ ਤੇ ਚਲਾਉਣ ਲੱਗਾ ਮੈਂ।
ਹਾਂਜੀ, ਇਹਨਾਂ ਗਾਣਿਆਂ ਦੇ ਤੁਸੀਂ ਬੋਲ ਜ਼ਰੂਰ ਨੋਟ ਕਰਿਓ ਮੇਰੇ ਭਰਾਵੋ। ਥੋੜ੍ਹਾ ਜਿਹਾ ਆਪਣੀ ਇੱਜ਼ਤ ਪਤਾ ਲਾ ਕੇ ਦੇਖਿਓ ਕਿ ਆਪਣੇ ਅੱਖੀਂ ਤੁਸੀਂ, ਆਪਣੇ ਕੰਨੀਂ ਤੁਸੀਂ ਸੁਣ ਲਓਗੇ ਆਪਣੀ ਭੈਣ ਨੂੰ ਇਹ ਗਾਣਿਆਂ ਤੇ ਨੱਚਦੀ ਨੂੰ ਕਿ ਚੁੰਨੀ ਮੇਰੀ ਰੰਗ ਦੇ ਲਲਾਰੀਆ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਮੈਂ ਕਹਿੰਦਾ ਲੱਖ ਦੀ ਲਾਹਨਤ ਉਹਨਾਂ ਮੈਡਮਾਂ ਨੂੰ ਵੀ, ਉਹਨਾਂ ਸਰਾਂ ਨੂੰ ਵੀ, ਔਰ ਜਿੰਨੇ ਉੱਥੇ ਇਹਨਾਂ ਦੇ ਜਿਨ੍ਹਾਂ ਨੇ ਪਾਰਟੀਸਪੇਟ ਕਰਾਇਆ ਬੱਚਿਆਂ ਦੇ ਇੱਦਾਂ ਦੇ ਗਾਣਿਆਂ ਦੇ ਉੱਤੇ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ। ਆਪਾਂ ਕਿਸੇ ਦੀ ਧੀ ਭੈਣ ਬਾਰੇ ਨਹੀਂ ਬੋਲਦੇ, ਪਰ ਖੁਦ ਜਿਹੜੇ ਇੱਜ਼ਤਾਂ ਵਾਲੇ ਬੰਦੇ ਹੁੰਦੇ ਆ, ਉਹ ਆਪਣੀ ਧੀਆਂ ਭੈਣਾਂ ਨੂੰ ਇਹੋ ਜਿਹੇ ਗਾਣੇ ਤੇ ਨਹੀਂ ਨਚਾਉਂਦੇ। ਤੇ ਤੁਸੀਂ ਬੱਚਿਆਂ ਨੂੰ ਬੱਚਿਆਂ ਨੂੰ ਕਿਹੜੀ ਮੱਤੇ ਇੱਕ ਜਿਹੜਾ ਇਹ ਵਿਦਿਆਲਿਆ ਹੁੰਦਾ ਵਾ, ਮੈਂ ਮੰਨਦਾ ਕਿ ਵੀ ਧਾਰਮਿਕ ਸਥਾਨਾਂ ਤੋਂ ਵੀ ਉੱਤੇ ਮੰਨਦਾ ਮੈਂ ਜਿਹੜੇ ਵਿੱਦਿਆ ਘਰ ਵਾ, ਸਕੂਲ, ਕਿ ਬਾਬਾ ਸਾਹਿਬ ਨੇ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਏਡੀ ਵੱਡੀ ਕੁਰਬਾਨੀ ਦਿੱਤੀ, ਉਹਨਾਂ ਦੇ ਤੁਸੀਂ ਪੈਰੋਪਕਾਰ ਤੇ ਨਾਮ ਤੇ ਲੈ ਲੈਂਦੇ ਕਿ ਅਸੀਂ ਉਹਨਾਂ ਦੇ ਪੈਰੋਕਾਰ ਤੇ ਚੱਲਦੇ ਹਾਂ। ਜੇ ਚੱਲਦੇ ਹੋਵੋ ਤਾਂ ਇਹ ਗੱਲਾਂ ਤੇ ਜ਼ਰੂਰ ਤੁਸੀਂ ਧਿਆਨ ਦਿਓ। ਜਿਹੜੇ ਹੁਣ ਕਹਿ ਰਹੇ ਮੇਰੇ ਵੀਰ ਵੀ ਇਹ ਜਿਹੜਾ ਵਿਦਿਆਲਿਆ ਇੱਕ ਸਕੂਲ ਵਾ, ਇਹ ਮੈਂ ਮੰਨਦਾ ਕਿ ਧਾਰਮਿਕ ਸਥਾਨਾਂ ਤੋਂ ਉੱਪਰ ਆ। ਤੇ ਜਿੰਨੇ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਵੇਖ ਰਹੇ ਆ, ਆਪਾਂ ਸਾਰੇ ਜਣੇ ਇਸ ਗੱਲ ਤੇ ਗੌਰ ਕਰਨਾ ਕਿ ਬੱਚਿਆਂ ਨੂੰ ਲੱਚਰਤਾ ਤੋਂ ਜ਼ਰੂਰ ਆਪਾਂ ਦੂਰ ਰੱਖਣਾ ਵਾ। ਇਹ ਲੱਚਰਤਾ ਨੇ ਇੰਨਾ ਬੇੜਾ ਗਰਕ ਕਰ ਦਿੱਤਾ ਕਿ ਜੋ ਫੋਨ ਤੇ ਦੇਖਦੇ ਆ, ਉਹ 'ਚੋਂ ਅੱਸੀ ਪਰਸੈਂਟ ਨੈਗੇਟਿਵ ਫਰਕ ਪੈ ਜਾਂਦਾ ਬੱਚਿਆਂ ਦੇ ਮਾਈਂਡ ਤੇ। ਕੋਈ ਵੀਹ ਪਰਸੈਂਟ ਹੈ ਪੋਜ਼ੀਟਿਵ ਵੀ ਹੈ, ਸੋਸ਼ਲ ਮੀਡੀਆ ਤੇ ਪੋਜ਼ੀਟਿਵ ਵੀ ਹੈ, ਫੋਨ ਪੋਜ਼ੀਟਿਵ ਪਾਸੇ ਵੀ ਹੈਗੇ, ਪਰ ਜੋ ਨੈਗੇਟਿਵ ਬੱਚੇ ਜ਼ਿਆਦਾ ਕੈਚ ਕਰਦੇ, ਅੱਸੀ ਪਰਸੈਂਟ ਬੱਚਿਆਂ ਦੇ ਮਾਈਂਡ ਤੇ ਉਹ ਅਸਰ ਪੈ ਰਿਹਾ। ਤੇ ਮੈਂ ਤੁਹਾਡੇ ਅੱਗੇ ਭਰਾਵੋ ਬੇਨਤੀ ਕਰਦਾ ਵਾਂ, ਇਹ ਕੰਮ ਜੇ ਸਕੂਲਾਂ ਦੇ ਵਿੱਚ ਇਹ ਹੋਣ ਲੱਗ ਗਏ ਤੇ ਅਸੀਂ ਆਪਣੇ ਬੱਚਿਆਂ ਨੂੰ ਕਿੱਥੇ ਸੇਫ ਰੱਖ ਲਵਾਂਗੇ, ਹੈਂ? ਜੇ ਲੱਚਰਤਾ ਤੇ ਸਾਡੇ ਨਿਆਣਿਆਂ ਨੇ ਸਕੂਲਾਂ 'ਚ ਜਾ ਕੇ ਨੱਚਣਾ ਵਾ, ਇਹੋ ਜਿਹੇ ਗਾਣਿਆਂ ਤੇ, ਯਾਰਾਂ ਸਹੇਲੀਆਂ ਦੁਆਰੇ ਗਾਣੇ ਗਾਉਣੇ ਆ, ਤੇ ਕੋਲ ਖੜ੍ਹ ਮੈਂ ਕੇ ਮੈਡਮਾਂ, ਟੀਚਰ ਸਾਰੇ ਜਿਹੜੇ ਪ੍ਰਿੰਸੀਪਲ ਤੱਕ ਕੋਲ ਖੜ੍ਹ ਕੇ ਬੱਚੇ ਨੂੰ ਇਹ ਗਾਣੇ ਤੇ ਨਚਾ ਰਹੇ ਆ ਕਿ ਚੁੰਨੀ ਮੇਰੀ ਰੰਗ ਦੇ ਲਲਾਰੀਆ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਤੇ ਮੈਂ ਕਹਿੰਦਾ ਲੱਖ ਦੀ ਲਾਹਨਤ ਹੈ ਮੈਡਮਾਂ ਤੇ ਵੀ, ਫਿਰ ਸਰਾਂ ਤੇ ਵੀ, ਜਿਨ੍ਹਾਂ ਨੇ ਇਹੋ ਜਿਹੇ ਬੱਚਿਆਂ ਨੂੰ ਪਾਰਟੀਸਪੇਟ ਕਰਾਇਆ ਇਹੋ ਜਿਹੇ ਲੱਚਰਤਾ ਘਟੀਆ ਸ਼ਬਦਾਂ ਵਾਲੇ ਗਾਣਿਆਂ ਦੇ ਤੇ। ਹੋਰ ਪੰਜਾਬ ਦੇ ਸੱਭਿਆਚਾਰ ਵਾਲੇ ਵੀ ਗੀਤ ਵੀ ਤੇ ਬਹੁਤ ਹੈਗੇ ਆ, ਉਹਨਾਂ ਦੇ ਕੋਈ ਪਾਰਟੀਸਪੇਟ ਕਰਾ ਲੈਂਦੇ ਬੱਚਿਆਂ ਦਾ। ਕੋਈ ਸ਼ਰਮ ਕਰੋ, ਹੱਥ ਮਾਰੋ ਮਾੜਾ ਸ਼ਰਮ ਨੂੰ ਤੁਸੀਂ।